ਕਿ ਮੈਂ ਜ਼ਿਆਦਾ ਟਾਈਮ ਜਿਹੜਾ ਨਾ ਥੀਏਟਰ ਕਰਨਾ। ਤੇ ਵਿੱਚ ਵਿੱਚ ਕਿਤੇ ਕਿਤੇ ਵਿਚਾਰ ਸੀਗਾ ਕਿ ਜਦੋਂ ਫਿਲਮਾਂ 'ਚ ਵੀ ਗਏ ਤਾਂ 50 ਤੋਂ ਬਾਅਦ ਕਿਤੇ ਜਾਵਾਂ। ਜਦੋਂ ਮੈਨੂੰ ਮਿਲਦੇ ਨੇ ਜਾਂ ਬਿੰਨੂ ਮਿਲੇ ਜਾਂ ਰਾਣਾ ਮਿਲੇ ਜਾਂ ਦੇਵ, ਇੱਕ ਨਾ ਪਤਾ ਕਿ ਥੀਏਟਰ ਵਾਲਿਆਂ ਦਾ ਥੋੜ੍ਹਾ ਜਿਹਾ ਇਹ ਹੁੰਦਾ, ਜਿੰਨੇ ਆਸੇ-ਪਾਸੇ ਜਿਵੇਂ ਮਰਜ਼ੀ ਹੈ, ਪਰ ਆਪਣੇ ਜਿਹੜੇ ਸੀਨੀਅਰ ਨੇ ਉਹਨਾਂ ਦੇ ਪ੍ਰਤੀ ਇੱਕ ਵੱਖਰੀ ਕਿਸਮ ਦਾ ਉਹ ਬਣਿਆ। ਜਿਵੇਂ ਦੇਵ ਸੈੱਟ 'ਤੇ ਮਤਲਬ ਐਂ ਥੋੜ੍ਹੀ ਜਿਵੇਂ ਮੈਂ ਆ ਰਿਹਾ ਅਤੇ ਇਹ ਕੁਰਸੀ 'ਤੇ ਬੈਠਾ, ਉਦੋਂ ਹੀ ਖੜ੍ਹਾ ਹੋਣਾ, ਬੈਠਣ ਨੂੰ ਜਗ੍ਹਾ ਤੇ ਨਹੀਂ, ਭਾਜੀ ਆਓ ਬੈਠੋ। ਬਿੰਨੂ ਜਦੋਂ ਬੈਠਾ ਸੀ, ਮੇਰਾ ਸਾਰਾ ਪਿਛਲਾ ਟਾਈਮ ਮੇਰੇ ਯਾਦ ਆ ਗਿਆ ਕਿ ਯਾਰ ਅਸੀਂ ਰੈਸਲ ਰੱਖਣੀ, ਇਹ ਬੰਦੇ ਨੇ ਫੇਰ ਵੀ ਇੱਧਰ ਉੱਧਰ ਖਿਸਕ ਜਾਣਾ।
ਉਹ ਠਹਿਰਾਅ ਕਿੰਨਾ ਕੁ ਜ਼ਰੂਰੀ?
ਨਹੀਂ, ਮੈਨੂੰ ਲੱਗਦਾ ਕਿ ਉਹ ਠਹਿਰਾਅ ਹੋਣਾ ਚੰਗੀ ਗੱਲ ਆ ਤੁਹਾਡੇ ਅੰਦਰ। ਇਹ ਆਉਂਦਾ ਉਦੋਂ ਹੈ ਕਿ ਜਦੋਂ ਮਨੁੱਖ ਇਹ ਸਮਝਦਾ ਨਾ ਕਿ ਜੇ ਮੰਨ ਲਓ ਮੇਰਾ 8.5, 5 ਫੁੱਟ 8.5 ਇੰਚ ਕੱਦ ਹੈ, ਵੀ ਤੁਸੀਂ ਸਿਰਫ ਕਿਤੇ ਇੰਨੇ ਕੁ, ਉਦੋਂ ਦਿੱਕਤ ਆਉਂਦੀ, ਉਦੋਂ ਨਹੀਂ ਠਹਿਰਾਅ ਆਉਂਦਾ। ਥੋੜ੍ਹਾ ਠਹਿਰਾਅ ਰੱਖੋਗੇ, ਆਸੇ ਪਾਸੇ ਮਨੁੱਖੀ ਜ਼ਿੰਦਗੀ ਦੀ ਅਹਿਮੀਅਤ ਨੂੰ ਸਮਝਣਾ ਬਹੁਤ ਜ਼ਰੂਰੀ, ਫਿਰ ਸ਼ਾਇਦ ਠਹਿਰਾਅ ਆਊਗਾ ਤੇ ਉਹ ਠਹਿਰਾਅ ਹੀ ਤੁਹਾਡੇ ਆਸੇ ਪਾਸੇ ਸਮਾਜ ਨੂੰ ਖੂਬਸੂਰਤ ਬਣਾ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Chaska TV ਤੇ ਮੈਂ Shine Kotkapura. ਦਰਸ਼ਕੋ, ਅੱਜ ਬੜੀ ਘੈਂਟ ਦੀ ਮੂਵੀ ਦਾ ਨਾ ਟ੍ਰੇਲਰ ਲਾਂਚ ਹੋਇਆ ਹੈਗਾ ਤੇ ਉਸ ਮੂਵੀ ਦੇ ਬੜੇ ਘੈਂਟ ਦੇ ਕਿਰਦਾਰ ਸਾਡੇ ਨਾਲ ਨੇ। ਟ੍ਰੇਲਰ ਕਿਹਦਾ ਹੈਗਾ, ਕਿਹੜੀ ਮੂਵੀ ਹੈਗੀ ਆ, ਉਹਨਾਂ ਤੋਂ ਹੀ ਪੁੱਛਦੇ ਹਾਂ। ਬਾਈ ਸਾਡੇ ਨਾਲ ਨੇ Samuel John. ਬਾਈ ਜੀ, ਸਵਾਗਤ ਹੈ ਜੀ।
ਹਾਂ, ਕੀ ਹਾਲ ਵੀਰੇ? ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਜੀ, ਬਹੁਤ ਵਧੀਆ। ਕਿਵੇਂ ਪਹਿਲਾਂ ਸਿਹਤਾਂ ਕਿਵੇਂ?
ਪੂਰੀਆਂ ਕੈਮੋ ਕੰਮ ਕੈਮੋ ਕੰਮ।
ਬਾਈ ਜੀ, ਅੱਜ ਟ੍ਰੇਲਰ ਲਾਂਚ ਤੇ ਇਕੱਠੇ ਹੋਏ ਹੈਗੇ ਤੇ ਦਰਸ਼ਕਾਂ ਨੂੰ ਜਾਣਕਾਰੀ ਮੈਂ ਕਹਿੰਦਾ ਤੁਹਾਡੇ ਮੂੰਹੋਂ ਹੀ ਦਿੱਤੀ ਜਾਵੇ ਕਿ ਕਿਹੜੀ ਮੂਵੀ ਆ ਰਹੀ ਆ।
ਇਹ ਬਲੈਕੀਆ 2 ਆ ਤੇ ਇਹਦੇ ਵਿੱਚ ਜੋ ਮੇਨ ਕਿਰਦਾਰ ਕਰ ਰਹੇ ਆ ਉਹ ਦੇਵ ਖਰੋੜ ਹੈ ਤੇ ਇਹ 8 ਮਾਰਚ ਨੂੰ ਰਿਲੀਜ਼ ਹੋਣੀ ਆ। ਹਾਂ।
ਤੇ ਬਾਈ ਟ੍ਰੇਲਰ ਅਸੀਂ ਦੇਖਿਆ ਹੈਗਾ ਸਾਰਿਆਂ ਨੇ ਤੇ ਐਕਸ਼ਨ ਨਾਲ ਭਰਪੂਰ ਟ੍ਰੇਲਰ ਹੈਗਾ ਤੇ ਦਰਸ਼ਕਾਂ ਦੀ ਡਿਮਾਂਡ ਵੀ ਰਹਿੰਦੀ ਸੀਗੀ ਕਿ ਐਕਸ਼ਨ ਮੂਵੀਆਂ ਆਉਣ, ਸਾਡੀ ਪੰਜਾਬੀ ਇੰਡਸਟਰੀ 'ਚ ਘੱਟ ਬਣ ਰਹੀਆਂ ਹੈਗੀਆਂ ਨੇ ਤੇ ਹੁਣ ਉਹਨਾਂ ਵਿਸ਼ਿਆਂ 'ਤੇ ਕੰਮ ਹੋਣ ਲੱਗ ਗਿਆ, ਕਿਵੇਂ ਦੇਖਦੇ ਹੋ?
ਹਾਂ, ਨਹੀਂ, ਐਕਸ਼ਨ ਵੀ ਹੈਗਾ ਇਹਦੇ 'ਚ, ਐਕਸ਼ਨ ਤਾਂ ਹੈ ਹੀ ਹੈ ਕਿਉਂਕਿ ਦੇਵ ਦਾ ਇਸ ਕਿਸਮ ਦਾ ਸਾਰਾ ਸਟਾਈਲ ਹੈ ਕਿ ਉਹ ਸਿਨੇਮੇ ਦਾ ਨਾ। ਪਰ ਇਹਦੇ ਵਿੱਚ ਨਾ ਇਸ ਵਾਰ ਬੜੇ ਉਹ ਰੰਗ ਅਲੱਗ-ਅਲੱਗ ਨੇ। ਇਹ 'ਚ ਕਮੇਡੀ ਵੀ ਹੈ, ਇਹ 'ਚ ਇਮੋਸ਼ਨਸ ਵੀ ਨੇ, ਪਰਿਵਾਰ ਵੀ ਹੈ ਵਿੱਚ, ਕਿਸ ਕਿਸਮ ਦੀ ਕਹਾਣੀ ਹੈ, ਔਰ ਦੋਸਤੀ ਵੀ ਹੈ, ਦੋਸਤੀ ਬਾਰੇ ਵੀ ਹੈ, ਹਰ ਤਰ੍ਹਾਂ ਦੇ ਰੰਗ ਨੇ ਇਹਦੇ 'ਚ, ਮਨੋਰੰਜਨ ਵੀ ਕਰੇਗੀ। ਔਰ ਸਾਰੀ ਤਾਂ ਨਹੀਂ ਮੈਂ ਗੱਲ ਖੋਲ੍ਹਦਾ, ਪਰ ਇਸ ਤਰੀਕੇ ਦੀ ਹੈ ਕਿ ਕੁਛ ਐਸੇ ਲੋਕਾਂ ਦੀ ਜ਼ਿੰਦਗੀ ਹੁੰਦੀ ਜਿਹੜੀ ਦੁੱਖਾਂ ਮੁਸੀਬਤਾਂ 'ਚ ਜੀ ਰਹੇ ਹੁੰਦੇ ਆ, ਉਹ ਵੀ ਤੁਹਾਨੂੰ ਤਹਿਆਂ ਦੇਖਣ ਨੂੰ ਮਿਲਣਗੀਆਂ।
ਜਿਸ ਤਰੀਕੇ ਦਾ ਨਾਮ ਹੈਗਾ ਤੇ ਉਸ ਤਰੀਕੇ ਦੇ ਨਾਮ ਤੋਂ ਕਿਤੇ ਗਲਤ ਜੱਜਮੈਂਟ ਦਰਸ਼ਕ ਨਾ ਲਾ ਲੈਣ ਕਿ ਇਹਦਾ ਕੋਈ ਰੋਂਗ ਮੈਸੇਜ ਦਰਸ਼ਕਾਂ ਨੂੰ ਜਾਊਗਾ, ਤਾਂ ਤੁਸੀਂ ਕੀ ਦੱਸਣਾ ਚਾਹੋਗੇ ਕਿ ਕਿਹੜਾ ਮੈਸੇਜ ਹੈਗਾ ਜਾਂ ਕਿਹੜੇ ਪੋਜ਼ੀਟਿਵ ਮੈਸੇਜ ਨੇ ਜਿਹੜੇ ਇਸ ਫਿਲਮ ਤੋਂ ਮਿਲਣਗੇ?
ਇਹ ਨਾ ਵੰਡ ਦੇ ਵੇਲੇ ਜੋ ਕੁਛ ਲੋਕ ਇੱਧਰ ਆ ਗਏ ਆ, ਉਸ ਟਾਈਮ ਵੇਲੇ ਕੁਛ ਲੋਕਾਂ ਨੂੰ ਜ਼ਮੀਨਾਂ ਮਿਲ ਗਈਆਂ, ਠੀਕ ਹੈ, ਕੁਛ ਰਹਿ ਗਏ, ਫਿਰ ਉਹਨਾਂ ਦੇ ਕੰਮ ਧੰਦੇ ਕਿਹੋ ਜਿਹੇ ਸੀ, ਕਿਵੇਂ ਜ਼ਿੰਦਗੀ ਜੀ ਰਹੇ ਸੀ, ਬੇਸਿਕਲੀ ਉਹਨਾਂ ਬਾਰੇ ਹੈ। ਹਾਂ।
ਬਾਈ ਜੀ, ਤੁਹਾਨੂੰ ਤੁਹਾਡੇ ਰੋਲਸ ਨੂੰ ਲੈ ਕੇ ਜਾਂ ਜਦੋਂ ਵੀ ਐਕਟਰਸ ਜਿਨ੍ਹਾਂ ਨੇ ਤੁਹਾਡੇ ਨਾਲ ਥੀਏਟਰ ਕੀਤਾ ਹੈਗਾ, ਤੁਹਾਡੇ ਬਾਰੇ ਬੜੀਆਂ ਗੱਲਾਂ ਕਰਦੇ ਹੈਗੇ ਆ, ਤੁਹਾਡੇ ਬਾਰੇ ਤੁਹਾਡੀ ਬੜੀ ਪ੍ਰਸ਼ੰਸਾ ਕਰਦੇ ਹੈਗੇ ਆ ਕਿ ਇਹਨਾਂ ਤੋਂ ਅਸੀਂ ਸਿੱਖਿਆ ਹੈਗਾ। ਤਾਂ ਜਦੋਂ ਕੀ ਉਦੋਂ ਦਿਮਾਗ 'ਚ ਸੀਗੀਆਂ ਗੱਲਾਂ ਕਿ ਬਈ ਜਦੋਂ ਅੱਜ ਥੀਏਟਰ ਕਰ ਰਹੇ ਹੈਗੇ ਆ, ਕੱਲ੍ਹ ਨੂੰ ਸ਼ਾਇਦ ਸਾਡੀ ਪੰਜਾਬੀ ਇੰਡਸਟਰੀ ਉਸ ਮੁਕਾਮ ਤੱਕ ਜਾਊਗੀ ਜਦੋਂ ਅਸੀਂ ਵੀ ਉਹਨਾਂ ਦਾ ਹਿੱਸਾ ਬਣਾਂਗੇ?
ਹਾਂ, ਨਹੀਂ, ਉਹਦੇ 'ਚ ਵੀਰੇ ਇਹ ਹੈ ਕਿ ਮੈਂ ਨਾ ਜ਼ਿੰਦਗੀ 'ਚ ਸੋਚਿਆ ਸੀਗਾ ਕਿ ਮੈਂ ਜ਼ਿਆਦਾ ਟਾਈਮ ਜਿਹੜਾ ਨਾ ਥੀਏਟਰ ਕਰਨਾ ਅਤੇ ਵਿੱਚ ਵਿੱਚ ਕਿਤੇ ਕਿਤੇ ਵਿਚਾਰ ਸੀਗਾ ਕਿ ਜਦੋਂ ਫਿਲਮਾਂ 'ਚ ਵੀ ਗਏ ਤਾਂ 50 ਤੋਂ ਬਾਅਦ ਕਿਤੇ ਜਾਵਾਂਗੇ, ਵੀ ਉਦੋਂ ਪਹਿਲਾਂ ਆਮ ਲੋਕਾਂ ਲਈ, ਮਜ਼ਦੂਰਾਂ ਲਈ, ਕਿਸਾਨਾਂ ਲਈ ਜਾ ਕੇ ਕੰਮ ਕਰੀਏ, ਵੀ ਜੇ ਫਿਲਮਾਂ 'ਚ ਵੀ ਜਾਣਾ ਪਿਆ 50 ਕੁ ਸਾਲ ਦੀ ਉਮਰ ਤੋਂ ਬਾਅਦ ਆਪਾਂ ਕੋਈ ਇੱਧਰ ਫਿਰ ਐਕਸਪੈਰੀਮੈਂਟ ਕਰਾਂਗੇ, ਤਜਰਬੇ ਕਰਾਂਗੇ। ਸੋ ਮੈਂ ਉਦੋਂ ਬਾਅਦ ਹੀ ਆਇਆ, ਮੈਂ ਤਾਂ 58 ਦਾ ਹੋ ਗਿਆ ਵੀਰੇ ਹੁਣ। ਹਾਂ, ਅਤੇ ਹੁਣ ਮੈਂ ਆਇਆ ਸਿਨੇਮੇ 'ਚ ਇੰਨੀ। ਮੈਂ ਬੰਬੇ ਵੀ 2 ਸਾਲ ਰਿਹਾ, ਉਹ ਵੀ ਮੈਂ ਕਿਸੇ ਮਿੱਤਰ ਦੇ ਨਾਲ ਗਿਆ ਸੀ, ਉਹ ਕਹਿੰਦਾ ਚਲੋ ਆ ਬੰਬੇ ਚੱਲਦੇ ਹਾਂ, ਉੱਥੋਂ ਹੋ ਕੇ ਆ ਗਿਆ ਸੀ। ਪਰ ਉਦੋਂ ਨਹੀਂ ਸੀ ਇੰਨਾ ਮੇਰਾ ਵੀ ਮੈਂ ਇੰਡਸਟਰੀ 'ਚ ਹੀ ਕੰਮ ਕਰੂੰਗਾ, ਥੀਏਟਰ 'ਚ ਪਹਿਲਾਂ ਸੀਗਾ। ਪਰ ਲੇਕਿਨ ਹੁਣ ਪਿਛਲੇ ਕੁਛ ਟਾਈਮ ਤੋਂ ਮੇਰਾ ਇਹ ਹੈ ਕਿ ਖਾਸ ਤੌਰ 'ਤੇ ਸਾਲ 6 ਮਹੀਨਿਆਂ ਤੋਂ ਤਾਂ ਮੈਂ ਇਹ ਤੈਅ ਕੀਤਾ ਹੈ ਕਿ ਮੈਂ ਲਗਾਤਾਰ ਹੁਣ ਨਾ ਕੋਈ ਤਜਰਬੇ ਕਰਕੇ ਦੇਖਦੇ ਹਾਂ ਐਕਟਿੰਗ ਦੇ ਇਹਦੇ 'ਚ, ਸਿਨੇਮੇ 'ਚ। ਹਾਂ,
ਕਿਉਂਕਿ ਜਿਹੜਾ ਥੀਏਟਰ ਨਾਲ ਜੁੜੇ ਹੋਏ ਜਿਹੜੇ ਆਰਟਿਸਟ ਹੁੰਦੇ ਹੈਗੇ ਆ, ਬੜਾ ਇਹ ਵੀ ਚਰਚਾਵਾਂ ਚੱਲਦੀਆਂ ਰਹੀਆਂ ਕਿ ਜਿਹੜੇ ਥੀਏਟਰ ਨਾਲ ਜੁੜੇ ਹੋਏ ਆਰਟਿਸਟ ਹੈਗੇ ਆ, ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ ਪੰਜਾਬੀ ਇੰਡਸਟਰੀ ਦੇ ਵਿੱਚ। ਤੁਸੀਂ ਐਡਾ ਚੰਗਾ ਥੀਏਟਰ, ਤੁਹਾਡਾ ਮਜ਼ਾ ਹੋਇਆ ਥੀਏਟਰ ਹੈਗਾ, ਇੰਨੇ ਸਾਰੇ ਆਰਟਿਸਟ ਜਿਹੜੇ ਅੱਜ ਦਿੱਗਜ ਐਕਟਰ ਹੈਗੇ ਨੇ ਉਹ ਤੁਹਾਡੀ ਤਾਰੀਫ ਕਰਦੇ ਨੇ, ਤਾਂ ਹਰੇਕ ਬੰਦੇ ਦਾ ਇਹੀ ਹੁੰਦਾ ਸੀਗਾ ਕਿ ਜੇ ਥੀਏਟਰ ਅਸੀਂ ਕਰ ਰਹੇ ਹੈਗੇ ਹਾਂ ਤਾਂ ਅਸੀਂ ਫਿਲਮਾਂ ਕਰੀਏ ਜਾਂ ਅਸੀਂ ਸੀਰੀਅਲਸ ਕਰੀਏ ਜਾਂ ਹੋਰ ਜਦੋਂ ਮਤਲਬ ਸਟਰੀਮ ਲਾਈਨ ਦੇ ਵਿੱਚ ਆਈਏ। ਤਾਂ ਤੁਸੀਂ ਕਿਉਂ ਇਹ ਸੋਚਿਆ ਵੀ ਮੈਂ 50 ਤੋਂ ਬਾਅਦ ਹੀ ਫਿਲਮਾਂ ਕਰੂੰਗਾ?
ਕਿਉਂਕਿ ਮੈਂ ਜੇ ਨਾ ਕੁਛ ਇਸ ਕਿਸਮ ਦੇ ਵਿਚਾਰ ਮੇਰੇ ਅਜੇ ਵੀ ਦਿਮਾਗ 'ਚ ਨੇ, ਸਾਰਾ ਕੁਛ ਉਹ ਬਦਲਿਆ ਨਹੀਂ। ਮੇਰਾ ਇਹ ਸੀ ਵੀ ਜਿਹੜੇ ਸਮਾਜ 'ਚ ਅਸੀਂ ਪੈਦਾ ਹੋਏ ਹਾਂ ਨਾ, ਉਹਨੇ ਸਮਾਜ ਨੇ ਤੁਹਾਨੂੰ ਜ਼ਿੰਦਗੀ ਦਿੱਤੀ ਹੈ, ਬਹੁਤ ਕੁਛ ਦਿੰਦਾ ਸਮਾਜ। ਤਾਂ ਮੇਰਾ ਇਹ ਸੀ ਕਿ ਮੈਂ ਨਾਟਕਾਂ ਦੇ ਰਾਹੀਂ, ਆਪਦੇ ਰੰਗਮੰਚ ਦੇ ਰਾਹੀਂ ਵਾਪਸ ਕਰਾਂ ਉਹਨਾਂ ਬਾਰੇ। ਸੋ ਉਹ ਇਹ ਸੀਗਾ ਹਰ ਇੱਕ ਬੰਦੇ ਦਾ ਐਕਚੁਅਲੀ ਆਏ ਨਹੀਂ ਹੈ, ਬਹੁਤ ਸਾਰੇ ਬੰਦਿਆਂ ਨੇ, ਮੈਂ ਹੀ ਨਹੀਂ ਇਕੱਲੇ ਨੇ, ਬਹੁਤ ਸਾਰੇ ਬੰਦਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਨਾ ਕੰਟਰੀਬਿਊਟ ਕਰਨਾ ਹੁੰਦਾ ਸਮਾਜ ਨੂੰ। ਉਹ ਆਪਣੇ ਆਪਣੇ ਤਰੀਕੇ ਨਾਲ ਕਰਦੇ, ਕੋਈ ਸਿਨੇਮਾ ਬਣਾ ਕੇ ਕਰ ਸਕਦਾ, ਕੋਈ ਲਿਟਰੇਚਰ ਨਾਲ ਕਰਦਾ, ਠੀਕ ਹੈ। ਅਤੇ ਬਹੁਤ ਸਾਰੇ ਬੰਦੇ ਸਮਾਜ ਨੂੰ ਵਾਪਸ ਕਰਦੇ, ਕਿਸਾਨੀ ਹੈ ਛੋਟੀ, ਮਤਲਬ ਕਿਸਾਨੀ ਵਾਲੇ ਬੰਦੇ ਵੀ ਅੰਨ ਪੈਦਾ ਕਰਕੇ ਮਤਲਬ ਸਾਰੇ ਕਿੰਨੇ ਲੋਕਾਂ ਦੇ ਮੂੰਹ 'ਚ ਪਹੁੰਚਦਾ ਕਰਦੇ ਆ। ਸੋ ਐਂ ਤੰਦਾਂ ਨੇ ਸਾਰੀਆਂ, ਅਤੇ ਮੈਂ ਵੀ ਉਹਨਾਂ 'ਚੋਂ ਐਂ ਸੀਗਾ, ਕਿਉਂਕਿ ਵੈਸੇ ਸ਼ੌਕ ਹੀ ਸੀ ਨਾ ਮੈਨੂੰ ਬਚਪਨ ਤੋਂ ਸ਼ੌਕ ਵੀ ਸੀਗਾ ਨਾਟਕਾਂ ਦਾ, ਅਤੇ ਨਾਲ ਸਮਾਜਿਕ ਤੰਦ ਸੀਗੀ ਅਸਲ 'ਚ ਵੀ ਸਮਾਜ ਬਾਰੇ ਥੋੜ੍ਹਾ ਬਹੁਤਾ ਕੰਮ ਕੀਤਾ ਜਾਵੇ। ਉਹ ਅਜੇ ਵੀ ਇਹਦਾ ਮੇਰਾ ਕੋਸ਼ਿਸ਼ ਰਹੇ ਵੀ ਥੋੜ੍ਹਾ ਬਹੁਤਾ ਵੀ ਕਮਰਸ਼ੀਅਲ ਕੰਮ ਦੇ ਨਾਲ ਨਾਲ ਵੀ ਮੈਂ ਵੀ ਕੋਈ ਹੋਰ ਸਮਾਜ ਲਈ ਕੰਮ ਕਰ ਸਕੀਏ ਚੰਗਾ।
ਕਿਸੇ ਵੀ ਕਿਸਮ ਦਾ, ਉਹ ਥੀਏਟਰ ਵੀ ਹੋ ਸਕਦਾ ਹੈ, ਕੋਈ ਆ ਲਿਟਰੇਚਰ ਦੇ ਉੱਪਰ ਸਿਨੇਮਾ ਵੀ ਹੋ ਸਕਦਾ, ਉਹ ਵੀ ਕਰਾਂਗੇ। ਹਾਂ,
ਅੱਜ ਜਿਵੇਂ ਸਪੈਸ਼ਲ ਗੈਸਟ ਸਾਡੇ Binnu Dhillon ਬਾਈ ਵੀ ਆਏ, ਦੇਵ ਬਾਈ ਵੀ ਗੱਲਾਂ ਕਰਦੇ ਹੁੰਦੇ ਹੈਗੇ ਕਿ ਜਦੋਂ ਸੈਮੂਅਲ ਬਾਈ ਦੇ ਅੰਡਰ ਅਸੀਂ ਕੰਮ ਕਰਦੇ ਸੀਗੇ, ਜਦ ਉੱਥੋਂ ਥੀਏਟਰ ਅਸੀਂ ਕਰਦੇ ਸੀਗੇ, ਤਾਂ ਸੈਮੂਅਲ ਬਾਈ ਅੱਜ ਵੀ ਜਿਵੇਂ ਬਿੰਨੂ ਬਾਈ ਨੇ ਬੋਲਿਆ ਕਿ ਸੈਮੂਅਲ ਬਾਈ ਜਦੋਂ ਬੋਲਦਾ ਹੋਵੇ ਫਿਰ ਉਹ ਬੋਲਣ ਨਹੀਂ ਸੀ ਦਿੰਦਾ, ਤੇ ਕੀ ਐਡਾ ਦਬਦਬਾ ਜਾਂ ਡਰ ਬਣਾ ਕੇ ਰੱਖਦੇ ਸੀਗੇ?
ਹਾਂ, ਉਹਦੇ 'ਚ ਥੋੜ੍ਹਾ ਇਹ ਹੁੰਦਾ ਨਾ ਕਿ ਜਦੋਂ ਜਿਵੇਂ ਹੁਣ ਆਪਾਂ ਬੈਠੇ ਇੱਥੇ ਹੋਰ ਸੁਭਾਅ ਹੁੰਦੇ ਆ, ਜਦੋਂ ਇੱਕ ਰਿਹਰਸਲ 'ਚ ਤੁਸੀਂ ਆਪਦਾ ਕੰਮ ਕਰਦੇ ਆ, ਇਹ ਕਿਉਂਕਿ ਰਿਹਰਸਲਾਂ ਅਸੀਂ ਇਹਨਾਂ ਨੂੰ ਕਰਾਉਂਦੇ ਹੁੰਦੇ ਸੀ ਜੂਨੀਅਰ ਹੋਣ ਕਰਨ ਦੇ ਨਾਤੇ, ਤਾਂ ਉਹ ਰਿਹਰਸਲਾਂ ਦੇ ਵਿੱਚ ਇਹ ਹੁੰਦਾ ਕਿ ਤੁਸੀਂ ਥੋੜ੍ਹਾ ਜਿਹਾ ਉੱਥੇ ਡਿਸਿਪਲਿਨ ਬਹੁਤ ਰੱਖਣਾ ਪੈਂਦਾ ਅਤੇ ਉੱਥੇ ਥੋੜ੍ਹੀ ਬਹੁਤੀ ਇੱਕ ਦੂਜੇ ਦਾ ਉਹ ਵੀ ਝਿੜਕਿਆ ਝੁੜਕਿਆ ਵੀ ਜਾਂਦਾ, ਤਾਂ ਫਿਰ ਹੀ ਚੀਜ਼ਾਂ ਨਿਕਲਦੀਆਂ। ਬੇਸਿਕਲੀ ਡਿਸਿਪਲਿਨ ਬਹੁਤ ਜ਼ਰੂਰੀ ਆ, ਉਹਦੇ ਕਰਕੇ ਹੁੰਦਾ।
ਝਿੜਕਾਂ ਵੈਸੇ ਜ਼ਿਆਦਾ ਕੌਣ, ਬਿੰਨੂ ਬਾਈ ਤੇ ਦੇਵ ਬਾਈ ਚੋਂ ਝਿੜਕਾਂ ਜ਼ਿਆਦਾ ਕੌਣ ਖਾਂਦਾ?
ਇਹ ਬਿੰਨੂ ਜ਼ਿਆਦਾ ਸ਼ਰਾਰਤੀ ਸੀ, ਮੈਂ ਕਿਹਾ ਤਾਂ ਸ਼ਰਾਰਤੀ ਸੀ, ਪਰ ਪਤਾ ਕੀ ਕਮਾਲ ਯਾਰ, ਮਤਲਬ ਬੜਾ ਇਹ ਵਧੀਆ ਵੀ ਲੱਗਦਾ ਹੈ ਕਿ ਇੱਕ ਬੰਦਾ ਯਾਰ ਜਿਹੜੇ ਸੀਰੀਅਸ ਵੀ ਨਹੀਂ ਸੀਗਾ ਹੈ ਨਾ ਥੀਏਟਰ ਪ੍ਰਤੀ, ਫਿਰ ਕਿਵੇਂ ਉਹ ਫਿਲਮਾਂ 'ਚ ਆਏ, ਇੱਕ ਇਹ ਹੋ ਗਿਆ ਹੈ ਨਾ, ਬਿੰਨੂ ਹੋ ਗਿਆ, ਦੇਵ ਦਾ ਇਹ ਸੀਗਾ ਕਿ ਦੇਵ ਦਾ ਇੱਕ ਵੱਖਰੀ ਕਿਸਮ ਦਾ ਸੀਗਾ, ਦੇ ਸਟਰੀਟ ਪਲੇ ਕਰਦਾ ਰਿਹਾ ਮੇਰੇ ਨਾਲ। ਸੋ ਇਹ ਇੱਕ ਲੋਕ ਇੰਡਸਟਰੀ 'ਚ ਆਏ ਅਤੇ ਅੱਜ ਪੂਰੀ ਦੀ ਪੂਰੀ ਪੰਜਾਬੀ ਇੰਡਸਟਰੀ ਨੂੰ ਇੱਕ ਖੜ੍ਹਾ ਕੀਤਾ ਇਹਨਾਂ ਨੇ। ਮੈਂ ਉਹ ਗੱਲਾਂ ਕੀਤੀਆਂ ਵੀ ਸੀ ਨਾ ਪਹਿਲਾਂ ਵੀ ਇੰਡਸਟਰੀ ਦਾ ਮਤਲਬ ਜਿਵੇਂ ਇੱਕ ਕਾਰਖਾਨਾ, ਉਹਦੇ 'ਚ ਕੰਮ ਕਰਦੇ ਲੋਕ ਹੈ ਨਾ, ਵੀ ਇਹ ਇੱਕ ਜੁੜੇ ਹੁੰਦੇ ਆ ਅਤੇ ਕਿੰਨੇ ਲੋਕਾਂ ਨੂੰ ਰੋਟੀ ਮਿਲੀ। ਮੇਰੀ ਇਹੋ ਜਿਹੀਆਂ ਗੱਲਾਂ ਵੀ ਮੈਨੂੰ ਥੋੜ੍ਹਾ ਮੈਂ ਸਮਝਦਾ ਵੀ ਇਹ ਚੰਗੀਆਂ ਹੁੰਦੀਆਂ ਜਦੋਂ ਕੁਛ ਸਰਕਲ ਦੇ ਵਿੱਚ ਸਾਰੀਆਂ ਟੀਮਾਂ ਕੰਮ ਕਰਦੀਆਂ।
ਜਦੋਂ ਇਹਨਾਂ ਐਕਟਰਾਂ ਦਾ ਸ਼ੁਰੂਆਤੀ ਦੌਰ ਸੀਗਾ ਤੇ ਉਦੋਂ ਦੇ ਇਹਨਾਂ ਦੇ, ਕਿਉਂਕਿ ਐਕਟਰ ਤਾਂ ਚਲੋ ਜਿਵੇਂ ਜਿਵੇਂ ਇਹਨਾਂ ਨੇ ਕੰਮ ਕਰਦੇ ਗਏ, ਇਹਨਾਂ ਨੇ ਆਪਦੇ ਆਪ 'ਚ ਇੰਪਰੂਵਮੈਂਟ ਕੀਤੀ, ਅੱਜ ਵੱਡੇ ਦਿੱਗਜ ਐਕਟਰ ਬਣੇ ਹੋਏ ਨੇ। ਵਿਅਕਤੀਤਵ ਦੇ ਤੌਰ 'ਤੇ ਜਦੋਂ ਆਪਾਂ ਐਜ਼ ਏ ਵਿਅਕਤੀ ਜਦੋਂ ਦੇਖਦੇ ਹੈਗੇ ਹਾਂ, ਐਜ਼ ਏ ਇਨਸਾਨ ਜਦੋਂ ਦੇਖਦੇ ਹੈਗੇ ਹਾਂ, ਉਦੋਂ ਤੇ ਹੁਣ ਦੇ ਸਮੇਂ 'ਚ ਕੀ ਚੇਂਜਸ ਦੇਖਦੇ ਹਾਂ?
ਨਹੀਂ, ਜਦੋਂ ਮੈਨੂੰ ਮਿਲਦੇ ਆ ਨਾ, ਜਾਂ ਬਿੰਨੂ ਮਿਲੇ ਜਾਂ ਰਾਣਾ ਮਿਲੇ ਜਾਂ ਦੇਵ ਨੂੰ ਤਾਂ ਹਰ ਵੇਲੇ ਅਸੀਂ ਸੈੱਟ 'ਤੇ ਹੁੰਦੇ ਸੀ। ਅਤੇ ਦੇਵ ਇੱਕ ਨਾ ਪਤਾ ਕਿ ਥੀਏਟਰ ਵਾਲਿਆਂ ਦਾ ਥੋੜ੍ਹਾ ਜਿਹਾ ਇਹ ਹੁੰਦਾ, ਜਿੰਨੇ ਆਸੇ ਪਾਸੇ ਜਿਵੇਂ ਮਰਜ਼ੀ ਹੈ, ਪਰ ਆਪਣੇ ਜਿਹੜੇ ਸੀਨੀਅਰ ਨੇ ਉਹਨਾਂ ਦੇ ਪ੍ਰਤੀ ਇੱਕ ਵੱਖਰੀ ਕਿਸਮ ਦਾ ਉਹ ਬਣਿਆ ਹੁੰਦਾ ਨਾ। ਤੋ ਜਿਵੇਂ ਦੇਵ ਸੈੱਟ 'ਤੇ ਮਤਲਬ ਐਂ ਥੋੜ੍ਹੀ ਜਿਵੇਂ ਮੈਂ ਆ ਰਿਹਾ ਅਤੇ ਇਹ ਕੁਰਸੀ 'ਤੇ ਬੈਠਾ, ਉਦੋਂ ਹੀ ਖੜ੍ਹੇ ਹੋਣਾ, ਉਹਨੂੰ ਬੈਠਣ ਨੂੰ ਜਗ੍ਹਾ ਦੇਣੀ, ਭਾਅ ਜੀ ਆਓ ਬੈਠੋ। ਉਹ ਤਾਂ ਸਾਰਿਆਂ ਦਾ ਵਿਵਹਾਰ ਐਂ ਰੱਖਣਾ ਪੈਂਦਾ। ਬਿੰਨੂ ਬਾਰੇ ਵੀ ਮੈਂ ਸੁਣਿਆ ਐਵੇਂ ਹੀ ਆ, ਰਾਣਾ ਵੀ ਐਂ ਆ, ਸਾਰੇ ਲੋਕ ਇਹ ਆਏ ਨੇ, ਇਹਨਾਂ ਦਾ ਬਹੁਤ ਕੁਛ ਨਹੀਂ ਬਦਲਦਾ। ਇਸ ਕਿਸਮ ਦੀਆਂ ਚੀਜ਼ਾਂ ਸ਼ਾਇਦ ਹੋਰਨਾਂ ਲੋਕਾਂ 'ਚ ਅਜੇ ਮੈਂ ਵਿਚਰਿਆ ਨਹੀਂ, ਅਤੇ ਉਹ ਇਹਨਾਂ ਦਾ ਤਾਂ ਬਹੁਤ ਸਾਡੇ ਲਈ ਤਾਂ ਨਹੀਂ ਬਦਲਿਆ ਇਹਨਾਂ ਹੋਈਆਂ ਚੀਜ਼ਾਂ ਇਹ।
ਜੀ, ਕੋਈ ਯਾਦ ਸਾਂਝੀ ਕਰਨੀ ਚਾਹੋਗੇ ਯੂਨੀਵਰਸਿਟੀ ਟਾਈਮ ਦੀ, ਥੀਏਟਰ ਟਾਈਮ ਦੀ?
ਥੀਏਟਰ ਦਾ ਟਾਈਮ ਤਾਂ, ਥੀਏਟਰ ਦੇ ਟਾਈਮ ਇਹੀ ਸੀਗਾ ਕਿ ਬਿੰਨੂ ਦੇਵ ਸਟਰੀਟ ਪਲੇ ਕਰਦਾ ਹੁੰਦਾ ਸੀ, ਕੋਈ ਸਿੱਧੇ ਤੌਰ 'ਤੇ ਉਵੇਂ ਨਹੀਂ ਮੈਂ ਕਰਦਾ ਗੱਲ, ਪਰ ਮੈਨੂੰ ਇਹ ਸੱਚਮੁੱਚ ਅੱਜ ਮੈਨੂੰ ਕਮਾਲ ਕਿ ਬਿੰਨੂ ਜਦੋਂ ਬੈਠਾ ਸੀ, ਮੇਰਾ ਸਾਰਾ ਪਿਛਲਾ ਟਾਈਮ ਮੇਰੇ ਯਾਦ ਆ ਗਿਆ ਕਿ ਯਾਰ ਅਸੀਂ ਰੈਸਲ ਰੱਖਣੀ, ਇਹ ਬੰਦੇ ਨੇ ਫਿਰ ਵੀ ਇੱਧਰ ਉੱਧਰ ਖਿਸਕ ਜਾਣਾ।
ਫਿਰ ਉਹ ਭਾਜੀ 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 ਆ, ਹਾਂਜੀ ਹਾਂਜੀ ਬਾਈ ਜੀ ਹੋ ਗਿਆ ਜੀ, ਤੇ ਐਂ ਬਹੁਤ ਕਰਕੇ ਚੰਗਾ ਲੱਗਦਾ ਯਾਰ। ਹਰ ਪਤਾ ਕੀ ਹੈ ਯਾਰ, ਹਰ ਕਿਸਮ ਦੇ ਰਸ ਦੇ ਨਾ ਮਨੁੱਖ ਹੁੰਦੇ ਨੇ ਸਮਾਜ 'ਚ, ਤੇ ਕੋਈ ਵਕਤ ਹੁੰਦਾ ਕਿ ਅਸੀਂ ਇੱਕ ਦੂਸਰੇ ਨੂੰ ਨਾ ਮਤਲਬ ਕਰਦੇ ਨਹੀਂ ਗੇ, ਮਾਨਤਾ ਨਹੀਂ ਦਿੰਦੇ, ਐਕਸੈਪਟ ਨਹੀਂ ਕਰਦੇ ਗੇ, ਪਰ ਹੌਲੀ ਹੌਲੀ ਸਮਝ ਆ ਹੀ ਜਾਂਦੀ ਹੈ। ਮੈਨੂੰ ਹੁਣ ਕੋਈ ਨਾ ਕਦੇ ਕੋਈ, ਮੈਂ ਪਤਾ ਨਹੀਂ ਮੇਰੀ ਕੀ ਅਵਸਥਾ, ਮੈਨੂੰ ਤਾਂ ਵੀ ਕੋਈ ਹੋਰ ਰੰਗ ਵਾਲਾ ਵੀ ਬੰਦਾ ਹੈਗਾ, ਰੰਗ ਤੋਂ ਭਾਵ ਵੱਖਰੇ ਸੁਭਾਅ ਵਾਲਾ, ਮੈਨੂੰ ਕੋਈ ਜ਼ਿਆਦਾ ਪਰੇਸ਼ਾਨੀ ਨਹੀਂ ਹੁੰਦੀ। ਮੈਨੂੰ ਲੱਗਦਾ ਹੁੰਦਾ ਉਹਦਾ ਆਪਦਾ, ਕੋਈ ਗੱਲ ਨਹੀਂ ਹੈ। ਤੁਸੀਂ ਬਾਕੀ ਮਨੁੱਖਾਂ ਪ੍ਰਤੀ ਥੋੜ੍ਹਾ ਨਰਮ ਰਹੋ ਅੰਦਰੋਂ ਬਸ, ਕੋਈ ਈਗੋ ਨਾ ਜੈਲਸੀ। ਮੈਂ ਜਿਵੇਂ ਇਹ ਹੈ, ਰਾਜ ਨੇ ਮੇਰੇ ਨਾਲ ਕੰਮ ਕੀਤਾ, ਰਾਜ ਨੂੰ ਤੁਸੀਂ ਪੁੱਛ ਕੇ ਦੇਖਿਓ ਇਹ ਗੱਲ ਕਿ ਐਂ ਮਤਲਬ ਹੀ ਨਹੀਂ ਕਿ ਮੇਰੇ ਕਾਰਨ ਉਹਨੂੰ ਕੋਈ ਦਿੱਕਤ ਆ ਜੇ। ਹਾਂ, ਤੇ ਉਹ ਚੰਗਾ ਲੱਗਦਾ ਸਾਰਾ।
ਜਦੋਂ ਕਿਉਂਕਿ ਤੁਹਾਨੂੰ ਲੱਗਦਾ ਕਿ ਜਿਹੜਾ ਸ਼ਰਾਰਤੀਪੁਣਾ ਬਿੰਨੂ ਬਾਈ ਦੇ ਵਿੱਚ ਤੁਸੀਂ ਦੱਸ ਰਹੇ ਹੈਗੇ ਹੋ, ਹੈਗਾ ਸੀਗਾ?
ਉਹ ਹੈਗਾ ਜਿਵੇਂ ਹੀ ਹੈ, ਸ਼ਰਾਰਤੀ ਹੈ।
ਤੇ ਉਹ ਮੈਨੂੰ ਲੱਗਦਾ ਸਕਰੀਨ 'ਤੇ ਉਹ ਕੰਮ ਵੀ ਆਉਂਦਾ, ਕਿਉਂਕਿ ਉਹ ਦਰਸ਼ਕਾਂ ਨੂੰ ਉਹਨਾਂ ਦਾ ਉਹੀ ਸ਼ਰਾਰਤੀਪੁਣਾ ਪਸੰਦ ਵੀ ਹੈ, ਕਾਮੇਡੀ ਅੰਦਾਜ਼।
ਬਿੰਨੂ ਨੇ ਯਾਰ ਇੱਕ ਵੱਖਰੇ ਕਿਸਮ ਦਾ ਉਹ ਪੂਰਾ ਜੋ ਕੁਛ ਜਾਂ ਜੀਵਨ 'ਚ ਉਹ ਕਰਦਾ ਸੀ ਜਾਂ ਹੈ ਨਾ ਚੌੜ ਚਿੱਗੜ ਜੀ, ਉਸੇ ਚੌੜ ਚਿੱਗੜ ਨੂੰ ਤੇ ਐਂ ਜੇ ਕਰਕੇ ਹੱਥ ਜੇ ਨਾਲ ਹੈ ਨਾ ਕਿੰਨੀਆਂ ਫਿਲਮਾਂ ਐਂ ਜੇ ਕਰਕੇ ਕਰ ਗਿਆ ਤਾਂ ਲੋਕ ਇੰਜੋਏ ਕਰ ਰਹੇ ਤੇ ਹਾਂ ਠੀਕ ਹੈ ਨਾ, ਵਧੀਆ ਵਧੀਆ, ਚੰਗਾ ਲੱਗਦਾ ਯਾਰ।
ਦੇਵ ਬਾਈ ਦਾ ਕਿਉਂਕਿ ਇੱਕ ਮੋਢੀ ਬਣਨਾ ਕਿਸੇ ਚੀਜ਼ ਦਾ, ਕਿਉਂਕਿ ਜਿਵੇਂ ਆਪਾਂ ਐਕਸ਼ਨ ਦੀ ਜਿਵੇਂ ਪਹਿਲਾਂ ਵੀ ਆਪਾਂ ਗੱਲ ਕੀਤੀ ਹੈਗੀ ਕਿ ਐਕਸ਼ਨ ਫਿਲਮਾਂ ਦਾ ਬੜਾ ਘੱਟ ਰੁਝਾਨ ਸਾਡੀ ਇੰਡਸਟਰੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀਗਾ, ਤੇ ਹੁਣ ਉਹ ਸਟਰੀਮ ਲਾਈਨ ਦੇ ਵਿੱਚ ਆ ਰਹੀਆਂ ਸਾਡੀਆਂ ਐਕਸ਼ਨ ਫਿਲਮਾਂ, ਤੇ ਉਹਦਾ ਮੈਨੂੰ ਲੱਗਦਾ ਜਿਹੜੇ ਮੋਢੀ ਬਣੇ ਦੇਵ ਖਰੋੜ ਬਾਈ, ਉਹਨਾਂ ਨੇ ਕਿਉਂਕਿ ਸ਼ੁਰੂਆਤ ਕੀਤੀ, ਉਹਨਾਂ ਨੇ ਇਸ ਜੋਨਰ ਦੀਆਂ ਫਿਲਮਾਂ ਦਰਸ਼ਕਾਂ ਦੀ ਝੋਲੀ ਪਾਈਆਂ ਤੇ ਉਹ ਸਾਰੀਆਂ ਦਰਸ਼ਕਾਂ ਨੇ ਪਸੰਦ ਵੀ ਕੀਤੀਆਂ। ਤੇ ਕੀ ਮੋਢੀ ਬਣਨਾ ਜਦੋਂ ਇਹੋ ਜਿਹੇ ਇੱਕ ਰਿਸਕੀ, ਕਿਉਂਕਿ ਕਈ ਕੁਛ ਚੀਜ਼ਾਂ ਜਦੋਂ ਚੱਲ ਰਹੀਆਂ ਹੋਣ ਉਹਦੇ ਵਿੱਚ ਨਵੀਂ ਚੀਜ਼ ਲੈ ਕੇ ਆਉਣੀ ਰਿਸਕ ਵੀ ਹੁੰਦਾ ਹੈਗਾ, ਤੇ ਉਹ ਮੋਢੀ ਬਣਨਾ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਉਹ ਦੇਖੋ ਹਰ ਇੱਕ ਬੰਦੇ ਦਾ ਨਾ ਆਪਦਾ ਢੰਗ ਤਰੀਕਾ ਨਾ ਵੀ ਉਹ ਕਿਹੜੇ ਪਾਸੇ ਜਾਣਾ ਚਾਹੁੰਦਾ ਸੀ। ਤੇ ਮੈਨੂੰ ਤਾਂ ਇਹਦੀ ਇਹ ਗੱਲ ਠੀਕ ਲੱਗਦੀ ਕਿ ਜਿਵੇਂ ਸਟਰੀਟ ਪਲੇ ਕਰਦਾ ਸੀ ਪਹਿਲਾਂ, ਫਿਰ ਰਜੇਸ਼ ਸ਼ਰਮਾ ਜੀ ਨਾਲ, ਭਾਜੀ ਹੋਰਾਂ ਨਾਲ ਕਰਦਾ ਰਿਹਾ, ਕਿ ਥੀਏਟਰ ਵੱਲੋਂ ਇਹਦੇ ਆਸੇ-ਪਾਸੇ ਤਾਂ ਕੋਈ ਹੈ ਹੀ ਨਹੀਂ ਸੀ। ਮੈਨੂੰ ਇਹਦੀ ਜੋ ਮਿਹਨਤ ਹੈ, ਇਹਦਾ ਸਿਨੇਮਾ ਆਪਣੇ ਸਟਾਈਲ ਦਾ ਹੈ। ਮੇਰੀ ਪਸੰਦ ਹੋਰ ਸਿਨੇਮਾ ਵੀ ਹੈ ਇਸ ਤੋਂ ਬਿਨਾਂ, ਇੱਧਰ ਲਈ ਮੈਂ ਹੋ ਸਕਦਾ ਵੀ ਰੋਟੀ ਪਾਣੀ ਲਈ ਕਰਦਾ ਹੋਵਾਂ ਇਹ ਸਿਨੇਮਾ ਹੈ ਨਾ, ਤੋ ਮੇਰੀ ਪਸੰਦੀਦਾ ਹੋਰ ਸਿਨੇਮਾ ਵੀ, ਆਰਟ ਸਿਨੇਮਾ ਵੀ ਹੈ। ਮੈਂ ਬਾਕੀ ਦੁਨੀਆ ਦੇ ਸਿਨੇਮੇ ਨੂੰ ਵੀ ਇੱਕ ਅਲੱਗ ਤਰੀਕੇ ਨਾਲ ਦੇਖਦਾ ਨਾ। ਤੋ ਇਹ ਜਿਹੜਾ ਇਹਦਾ ਮਿਹਨਤ ਖੁਦ ਕਰਕੇ ਇਸ ਥਾਂ 'ਤੇ ਪਹੁੰਚਣਾ, ਤਾਂ ਉਹ ਮੈਨੂੰ ਲੱਗਦਾ ਵਧੀਆ ਗੱਲ ਆ। ਮੈਨੂੰ ਚੰਗਾ ਲੱਗਦਾ ਕਿ ਬੰਦੇ ਮਿਹਨਤੀ ਆਪੋ ਆਪਣੀ ਥਾਂ 'ਤੇ ਮਿਹਨਤ ਕਰਨ ਅਤੇ ਅੱਗੇ ਡਿਵੈਲਪ ਕਰਨ।
ਬਲੈਕੀਆ ਦੇ ਵਿੱਚ ਸੈਮੂਅਲ ਬਾਈ ਦਾ ਕੀ ਕਿਰਦਾਰ ਹੋਊਗਾ, ਕਿਹੋ ਜਿਹਾ ਕਿਰਦਾਰ ਹੋਊਗਾ ਜੇ ਅਸੀਂ ਜ਼ਿਆਦਾ ਰਿਵੀਲ ਨਾ ਕਰਦੇ ਹੋਈਏ?
ਇਹਦੇ ਵਿੱਚ ਨਾ ਇੱਕ ਸਧਾਰਨ ਬੰਦਾ ਹੈ। ਮੈਂ ਅਤੇ ਪਹਿਲਾਂ ਅਸੀਂ, ਮੈਂ ਅਤੇ ਮੇਰੇ ਨਾਲ ਰਾਜ, ਅਸੀਂ ਭਰਾ ਹਾਂ ਦੋਵੇਂ। ਬਾਕੀ ਫਿਰ ਹੀਰੋ ਨਾਲ ਸਾਡੀ ਹੈ ਪੈਂਦੀ, ਉਹ ਤੋਂ ਬਾਅਦ ਅੰਤ 'ਤੇ ਤਬਦੀਲੀਆਂ ਕਿਵੇਂ ਆਉਂਦੀਆਂ। ਮੈਂ ਜਿਹੜਾ ਕਿਹਾ ਸੀ ਨਾ ਕਿ ਇਸ ਕਰੈਕਟਰ ਜਿਹੜਾ ਮੈਂ ਇਹਦੇ ਵਿੱਚ ਕੀਤਾ ਬਲੈਕ ਜੱਟ ਵਿੱਚ, ਉਹ 'ਚ ਤਹਿਾਂ ਹੈਗੀਆਂ, ਇਸ ਕਰਕੇ ਮੈਂ ਕੀਤਾ, ਮੈਨੂੰ ਚੰਗਾ ਲੱਗਾ। ਉਹ ਤਹਿਾਂ ਦੇਖੋਗੇ ਤੁਸੀਂ, ਸੱਚਮੁੱਚ ਇੰਨੀਆਂ ਤਹਿਾਂ ਨੇ ਨਾ ਐਂਡ ਤੱਕ ਮਤਲਬ ਲੋਕ ਕਹਿਣਗੇ ਯਾਰ ਇਹ ਕੀ ਕੀ ਹੋ ਗਿਆ, ਇਹ ਕਿਵੇਂ ਕਰਤਾ ਸਾਰਾ ਕੁਛ। ਹਾਂ,
ਮਤਲਬ ਜਿਹੜੇ ਦਰਸ਼ਕ ਦੇਖਣ ਆਉਣਗੇ ਕਿਸੇ ਵੀ ਪੱਖ ਤੋਂ ਇਸ ਫਿਲਮ ਤੋਂ ਨਿਰਾਸ਼ ਨਹੀਂ ਹੋਣਗੇ।
ਮੈਨੂੰ ਹਾਂ ਨਹੀਂ, ਕਿਉਂਕਿ ਇਹਦੇ 'ਚ ਮਨੋਰੰਜਨ ਵੀ ਪੂਰਾ ਹੈ ਔਰ ਇਮੋਸ਼ਨਲ ਵੀ ਹੈ, ਚੀਜ਼ਾਂ ਬਹੁਤ ਸਾਰੀਆਂ, ਔਰ ਐਕਸ਼ਨ ਵੀ ਹੈ। ਸੋ ਇਸ ਕਿਸਮ ਦਾ ਲੋਕ, ਬਾਕੀ ਦੇਵ ਦੀ ਨਾ ਜਿਹੜੀ ਆਡੀਅੰਸ ਉਹ ਇਸ ਕਿਸਮ ਦੀਆਂ ਚੀਜ਼ਾਂ ਪਸੰਦ ਕਰਦੀ ਹੈ ਅਤੇ ਉਹ ਉਹਨਾਂ ਉਸ ਤਰੀਕੇ ਬਣਾਈ। ਮੈਂ ਤਾਂ ਨਾਲ ਸਪੋਰਟ 'ਤੇ ਹਾਂ, ਮੈਂ ਸਪੋਰਟ 'ਤੇ ਹਾਂ ਅਤੇ ਉਹ ਬਾਕੀ ਮੈਨੂੰ ਲੱਗਦਾ ਲੋਕ ਪਸੰਦ ਕਰਨਗੇ।
ਜੀ, ਕਿਆ ਬਾਤ ਹੈ। ਤੇ ਬਾਈ ਜੀ, ਜਦੋਂ ਵੀ ਸੰਜੀਦਾ ਜਾਂ ਸਿਆਣੇ ਬੰਦੇ ਨਾਲ ਅਸੀਂ ਬਹਿੰਦੇ ਹੈਗੇ ਹਾਂ ਤੇ ਇੱਕ ਮੈਸੇਜ ਜਿਹੜਾ ਦਰਸ਼ਕਾਂ ਦੀ ਝੋਲੀ ਜਿਹੜਾ ਦਰਸ਼ਕਾਂ ਵਾਸਤੇ ਜ਼ਰੂਰ ਹੋਣਾ ਚਾਹੀਦਾ ਤੇ ਦਰਸ਼ਕ ਉਸ ਤੋਂ ਕੁਛ ਨਾ ਕੁਛ ਸਿੱਖ ਸਕਣ, ਤਾਂ ਮੈਂ ਤੁਹਾਡੇ ਤੋਂ ਇੱਕ ਚੀਜ਼ ਜ਼ਰੂਰ ਪੁੱਛਣੀ ਚਾਹੂੰਗਾ, ਜ਼ਿੰਦਗੀ ਦੇ ਵਿੱਚ ਜਿਹੜਾ ਠਹਿਰਾਅ ਹੈਗਾ, ਕਿਉਂਕਿ ਤੁਹਾਡੇ 'ਚ ਮੈਂ ਜਦੋਂ ਦੇਖਦਾ ਹੈਗਾ ਬਹੁਤ ਠਹਿਰਾਅ ਹੈਗਾ, ਬਹੁਤ ਸ਼ਾਂਤੀ ਹੈਗੀ ਹੈ, ਤੇ ਉਹ ਠਹਿਰਾਅ ਕਿੰਨਾ ਕੁ ਜ਼ਰੂਰੀ?
ਨਹੀਂ, ਮੈਨੂੰ ਲੱਗਦਾ ਕਿ ਉਹ ਠਹਿਰਾਅ ਹੋਣਾ ਚੰਗੀ ਗੱਲ ਆ ਤੁਹਾਡੇ ਅੰਦਰ। ਇਹ ਆਉਂਦਾ ਉਦੋਂ ਹੈ, ਮੈਂ ਇਹਦੇ 'ਤੇ ਆਪਾਂ ਇੱਕ ਲਾਈਨ 'ਚ ਹੀ ਮੈਂ ਗੱਲ ਕਰ ਲਵਾਂ ਕਿ ਜਦੋਂ ਮਨੁੱਖ ਇਹ ਸਮਝਦਾ ਨਾ ਕਿ ਜੇ ਮੰਨ ਲਓ ਮੇਰਾ 8.5, 5 ਫੁੱਟ 8.5 ਇੰਚ ਕੱਦ ਹੈ, ਵੀ ਤੁਸੀਂ ਸਿਰਫ ਕਿਤੇ ਇੰਨੇ ਕੁ ਆ, ਉਦੋਂ ਦਿੱਕਤ ਆਉਂਦੀ, ਉਦੋਂ ਨਹੀਂ ਠਹਿਰਾਓ ਆਉਂਦਾ। ਤੁਸੀਂ ਇਹ ਸਮਝੋ ਕਿ ਜਿਹੜਾ ਸਾਹਮਣੇ ਵਾਲਾ ਜਾਂ ਆਸੇ-ਪਾਸੇ ਸਮਾਜ ਦੇ ਵਿੱਚ ਲੋਕ ਹੈ, ਉਹ ਵੀ ਤੁਹਾਡੇ ਦਿਲ ਦਿਮਾਗ ਦਾ ਹਿੱਸਾ ਨੇ ਯਾਰ। ਤਾਂ ਤੁਹਾਡੇ ਅੰਦਰੋਂ ਫਿਰ ਜਿਹੜੀ ਜੈਲਸੀ, ਨਫ਼ਰਤ ਜਾਂ ਹੋਰ ਬਹੁਤ ਸਾਰੀਆਂ ਲਿਮੀਟੇਸ਼ਨਾਂ ਜਿਹੀਆਂ ਬੰਦੇ ਦੀਆਂ ਹੁੰਦੀਆਂ, ਉਹ ਖਤਮ ਹੁੰਦੀਆਂ। ਅਤੇ ਤੁਹਾਨੂੰ ਕਿਸੇ ਦਾ ਮੈਨੂੰ ਨਾ ਕਈ ਵਾਰੀ ਕੋਈ ਚੰਗਾ ਐਕਟ ਕਰ ਰਿਹਾ ਹੋਵੇ, ਮੈਂ ਇੰਨਾ ਖੁਸ਼ ਹੋ ਜਾਂਦਾ, ਮੈਨੂੰ ਲੱਗਦਾ ਹੁੰਦਾ ਵੀ ਜਿਵੇਂ ਮੈਂ ਕਰ ਰਿਹਾ। ਮੈਨੂੰ ਉਹ ਨਹੀਂ ਦਿੱਕਤ ਨਹੀਂ ਆਉਂਦੀ ਵੀ ਯਾਰ ਮੈਂ ਇਹ ਨਹੀਂ ਵੀ ਉਹ ਹਾਂ ਯਾਰ ਕਰ ਰਿਹਾ ਤਾਂ ਕਿੰਨਾ ਵਧੀਆ, ਚਾਹੇ ਬੱਚਾ ਹੋਵੇ, ਮੇਰਾ ਤਾਂ ਜੀਅ ਕਰਦਾ ਹੁੰਦਾ ਵਾ।